1 2 3 4।
ਚਲੋ, ਆਮ ਰੈਡੀ। ਲੈਪਟਾਪ ਆਪਣਾ ਜਗਦੇਵ ਲੱਡੂ ਕਿੱਥੇ ਹੈਗਾ? ਤੇ ਆਹ ਲੈਪਟਾਪ ਚੱਕ ਤੇ ਗੱਡੀ 'ਚ ਹੀ ਰੱਖ, ਗੱਡੀ ਦੇ ਵਿੱਚ। ਐਂ ਕਰ ਨਾ, ਅੱਜ ਦਾ ਦਿਨ ਤਾਂ ਫਿਰ ਐਂ ਕਰ, ਇੱਥੇ ਯਾਰ ਸਮਾਨ ਸਮੂਨ ਬਾਵਾ ਲਿਆਉਣਾਗਾ, ਅਮਨ ਨੂੰ ਫੜਾ ਦੇ ਚੱਲ।
ਕੇਰਾਂ ਇੱਥੇ ਹੀ ਰੱਖ ਲਓ ਲੈਪਟਾਪ।
ਹਾਂ।
ਗੱਡੀ ਤਾਂ ਫਿਰ ਹੁਣ ਗਰਮੈਸ਼ ਬਣ ਜਾਂਦੀ, ਉਹ ਰੱਖ ਜਾਂਦੇ।
ਹਾਂ, ਨਹੀਂ ਤਾਂ ਨਹੀਂ, ਬਸ ਕੇਰਾਂ ਅਮਨ ਨੂੰ ਫੜਾ ਦੇ, ਮੈਂ ਰੱਖ ਦਵਾ ਦੀ ਅਲਮਾਰੀ 'ਚ।
ਚੱਲ ਆ ਜਾ।
ਲੱਡੂ, ਤੂੰ ਡਰੈਸ ਚੇਂਜ ਨਹੀਂ ਕਰਦਾ? ਅੱਜ ਬਿੱਲੀ ਡਰੈਸ ਬੰਨ੍ਹ ਰਿਹਾ ਸਾਡਾ, ਆ ਪੱਗ ਬੰਨ੍ਹ ਰਿਹਾ। ਤੇ ਪਹਿਲਾਂ ਤਾਂ ਮੋਸਟਲੀ ਮੈਂ ਆਪ ਹੀ ਬੰਨ੍ਹਦਾ ਹੁੰਦਾ, ਤੇ ਅੱਜ ਸਾਡਾ ਬਿੱਲੀ ਬੰਨੂ, ਦੇਖਾਂਗੇ ਕਿੱਦਾਂ ਬੰਨੂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁੱਤੇ ਪਏ ਸੀ? ਹੋਰ ਠੀਕ ਹੈ?
ਹਾਂ।
ਹੋਰ ਕਿਵੇਂ? ਇੱਧਰ ਬਲੌਗ ਚੱਲ ਰਿਹਾ ਜੀ, ਸਤਿ ਸ਼੍ਰੀ ਅਕਾਲ ਬੁਲਾਓ। ਪਿੱਛੇ ਹੋ, ਪਿੱਛੇ ਹੋ, ਇੱਥੇ।
ਸਤਿ ਸ੍ਰੀ ਅਕਾਲ ਭਾਈ, ਹੋਰ ਸਾਰੇ ਠੀਕ ਠਾਕ ਹੋ?
ਅੱਜ ਅਸੀਂ ਆਏ ਹਾਂ ਜੀ ਅੱਧ ਵਿਆਹੀ ਸੀਰੀਜ਼ ਦੇ ਸੈੱਟ ਤੇ। ਚੈਨਲ ਦਾ ਨਾਮ ਹੈ ਜੀ Mainder Kaur sidhu ਤੇ ਕਿਰਨਾ ਮੈਡਮ ਪਹੁੰਚੇ ਨੇ ਅੱਜ, ਤੇ ਸਾਡਾ ਅੱਜ ਹੁਣ ਇਕੱਠਿਆਂ ਦਾ ਸੀਨ ਹੈ। ਤੇ ਆ ਪੜ੍ਹ ਲਿਆ ਜੀ ਆਪਣਾ ਕੱਚਾ ਚਿੱਠਾ?
ਕੱਚਾ ਚਿੱਠਾ ਮੈਨੂੰ ਪੜ੍ਹਨਾ ਨਹੀਂ ਆਉਂਦਾ।
ਕੋਈ ਬਸ ਹੈ ਆਪਣੇ ਤਿੰਨ ਚਾਰ ਹੀ ਸੀਨ ਹੈ ਸਾਰੇ।
ਠੀਕ, ਕੋਈ ਗੱਲ ਨਹੀਂ, ਜਿੰਨੇ ਮਰਜ਼ੀ।
ਹਾਂ, ਤਿੰਨ ਚਾਰ ਸੀਨ ਨੇ, ਬਾਕੀ ਉਹਦੇ ਨਾਲ ਕੋਈ ਨਾ ਸੀਨ ਪਤਾ ਨਹੀਂ ਕਿੱਥੇ ਲਾਉਣਗੇ।
ਡਰੈਸ ਦੱਸ ਦੋ ਵੀ ਚੱਲ।
ਡਰੈਸ ਹਾਂ, ਚੁੰਨੀ ਹੋਰ ਲੈ ਲਓ।
ਚੁੰਨੀ ਤਾਂ ਹੋਰ ਲਓ। ਚੁੰਨੀ ਤਾਂ ਇਹਦੇ ਨਾਲ ਦੀ ਹੈ।
ਇਹਦੇ ਨਾਲ ਦੀ ਚੁੰਨੀ ਸੇਮ ਕਰ ਲਓ ਜੀ।
ਇਹਦੇ ਨਾਲ ਦੀ ਹੈ।
ਇਹਦੇ ਨਾਲ ਦੀ ਲੈ ਲਓ।
ਹਾਂ, ਹੈਗੀ। ਉਹ ਸੀਨ ਕਰਕੇ ਆਏ ਸੀ ਨਾ ਉਧਰ।
ਕਿਹੜਾ?
ਫਿਰ ਉਦੋਂ ਬਦਲਤੀ ਸੀ ਇਹਨਾਂ ਦੀ ਵੀਡੀਓ।
ਅੱਛਾ, ਉਹਦੇ ਚ।
ਹਾਂ।
ਸਮਝ ਗਿਆ, ਗੁੱਡੀ ਦੇ ਪ੍ਰਾਹੁਣੇ 'ਚ।
ਹਾਂ, ਗੁੱਡੀ ਦੀ ਬਣਾਉਣਾ।
ਦੋ ਦੋ ਵੀਡੀਓ ਚੱਲਦੀਆਂ ਪਈਆਂ ਜਨਾਬ ਅੱਜ।
ਹਾਂ।
ਇੱਕ ਗੁੱਡੀ ਦਾ ਪ੍ਰਾਹੁਣਾ, ਇੱਕ ਅੱਧ ਵਿਆਹੀ।
ਆਵਾਂ ਚੁੱਪ ਕਰ ਗਈ। ਹਾਂਜੀ।
ਇਹ ਕੀ ਹੋਇਆ?
ਛੋਟੀ ਨਹੀਂ ਮੇਰੇ ਹਿਸਾਬ ਨਾਲ।
ਨਹੀਂ, ਠੀਕ ਹੈ ਜੀ,
ਠੀਕ ਹੈ,
ਹੂੰ
ਠੀਕ ਹੈ, ਬਾਈ ਨੂੰ ਪਸੰਦ ਆ ਗਈ ਪੱਗ।
ਮੂੰਹ ਤੇ ਉੱਤੇ ਸ਼ੈਡੋ ਨਾ ਆਉਣ ਦੇ, ਇੱਥੇ ਰੱਖ ਕੈਮਰਾ। How's my look? ਘੈਂਟ ਹੈ, ਠੀਕ ਹੈ,
ਕਰੈਕਟਰ ਦੇ ਹਿਸਾਬ ਨਾਲ ਸਹੀ ਹੈ ਪੱਗ।
ਠੀਕ ਹੈ ਜੀ, ਚਲੋ ਮਿਲਦੇ ਹਾਂ।
ਨਵੀਂ ਸ਼ੂਟ ਤੇ ਲੋਕੇਸ਼ਨ ਤੇ ਚੱਲੇ ਆ। ਆ ਗਈ ਸਾਰੀ ਟੀਮ।
ਨਾ ਨਾ, ਤੁਸੀਂ ਤਾਂ ਬਾਕੀ ਕੰਮ ਹੋਰ ਚੱਲੂਗਾ। ਹਾਂਜੀ, ਕਲਾਕਾਰਾਂ ਦਾ ਮੇਲਾ ਦੇਖੋ ਹੁਣ ਆ ਜਾ ਰਿਹਾ ਕਲਾਕਾਰ।
ਨਵਾਂ
ਬਾਈ ਕਹਿੰਦਾ ਮੈਂ ਫਰੀ ਕਰੀਏ ਘੰਟੇ ਕੁ ਚ, ਮੈਨੂੰ ਤਾਂ ਫਿਕਰ ਪੈ ਗਿਆ ਵੀ ਅੱਧਾ ਦਿਨ ਰਹਿ ਗਿਆ, ਉਹ ਅੱਧਾ ਦਿਨ ਫਿਰ ਕਿੱਥੇ ਗੁਜ਼ਾਰਾਂਗੇ। ਫਿਰ ਹੌਸਲਾ ਜਿਹਾ ਦਿੱਤਾ, ਕਹਿੰਦੇ ਨਹੀਂ ਹਜੇ ਕੰਮ ਹੋਰ ਹੈਗਾ, ਜਾਣੀ ਕਿ ਸਾਡੇ ਨਾਲ ਸੀਨ ਘੰਟੇ ਕਿਤੇ ਨੇ,
ਕੰਮ ਹੋਰ ਹੈਗਾ। ਠੀਕ।
ਆਪਾਂ ਘੰਟੇ ਦੇ ਵਿੱਚ 1.5 ਘੰਟੇ ਦੀ ਵੀਡੀਓ ਕੱਢਣੀ ਹੈ।
ਘੰਟੇ ਦੇ ਵਿੱਚ।
ਘੰਟੇ ਦੇ ਵਿੱਚ 1.5 ਘੰਟੇ ਦੇ, ਇਹ ਪਹਿਲੀ ਵਾਰ ਸੁਣਿਆ।
ਹਾਂ, ਮਸਾਂ ਹੀ ਆ
ਕਰਕੇ ਦਿਖਾਵਾਂਗੇ ਹੁਣ।
ਠੀਕ ਆ।
ਦੋ ਪਾਸੇ ਕੈਮਰੇ ਲਾ ਕੇ ਨਾ ਅਸੀਂ 1 ਘੰਟੇ ਦੇ 2 ਘੰਟੇ ਦੀ ਕੱਢ ਸਕਦੇ।
ਸਰ, ਇਹ ਕਿਹੜੇ ਚੈਨਲ ਤੇ ਆ ਰਹੀ ਹੈ?
ਠੀਕ,
ਮਨਿੰਦਰ ਸਿੱਧੂ ਰਿਕਾਰਡਿੰਗ ਰੈਕਰਡਸ।
ਹਾਂ, ਇਹ ਸਿੱਧੂ ਮਨਿੰਦਰ ਰੈਕਰਡਸ।
ਹਾਂਜੀ,
ਮਨਿੰਦਰ ਸਿੱਧੂ ਰੈਕਰਡ ਉਹ ਕਰਕੇ ਹੋਰ ਵੀ ਵੱਧ ਜਾਂਦੀ ਹੈ
ਬਹੁਤ ਸੋਹਣੀਆਂ ਵੀਡੀਓ ਹੁੰਦੀਆਂ ਨੇ, ਬਹੁਤ ਸੋਹਣਾ ਕੰਸੈਪਟ ਹੁੰਦਾ। ਵੈਸੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਹਾਂ ਹਾਂ।
ਅੱਛਾ, ਇੱਧਰ ਮੈਡਮ ਦੀ ਗੱਲ ਰਿਕਾਰਡ ਕਰੋ, ਬਹੁਤ ਪਿਆਰੀ ਗੱਲ ਕਰ ਰਹੇ।
ਹਾਂ, ਬਹੁਤ ਵਧੀਆ। ਮੈਨੂੰ ਬਹੁਤ ਵਧੀਆ ਲੱਗਿਆ ਵੈਸੇ ਆ ਕੇ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗੀ ਜਿਹਨੂੰ ਤੁਸੀਂ ਕੁਲਵਿੰਦਰ ਭੂਆ ਕਹਿੰਦੇ ਆ ਨਾ, ਕਿਉਂਕਿ ਉਹ ਸਾਨੂੰ ਇਸ ਸੈੱਟ ਤੇ ਲਿਆਉਣ ਵਾਲੇ ਆ, ਕਿਉਂਕਿ ਉਹਨਾਂ ਦਾ ਅਹਿਸਾਨ ਨਹੀਂ ਅਸੀਂ ਜ਼ਿੰਦਗੀ ਭਰ ਭੁੱਲਦੇ।
ਹਾਂ ਭੂਆ, ਬਿਲਕੁਲ।
ਤੇ ਬਾਕੀ ਚਲੋ ਜਿੱਦਾਂ ਜਿੱਦਾਂ ਨਾ ਰੋਲ ਆ ਕਰਦੇ ਆ, ਨਿਭਾਉਂਦੇ ਆ, ਵਧੀਆ ਲੱਗਦਾ। ਜੋ ਗਲਤੀਆਂ ਹੁੰਦੀਆਂ ਲੋਕ ਸਾਨੂੰ ਦੱਸਦੇ ਆ ਕਮੈਂਟਾਂ 'ਚ, ਅਸੀਂ ਉਹਨੂੰ ਫੋਲੋ ਵੀ ਕਰਦੇ ਆ ਨਾ।
ਹਾਂ,
ਵੈਸੇ ਬਹੁਤ ਵਧੀਆ, ਦੇਖੋ ਹੁਣ ਦੇਖਦੇ ਆ।
ਸ਼ੁਕਰੀਆ। ਬਾਕੀ ਤੁਸੀਂ ਨਾ ਅਸਲ 'ਚ ਕੀ ਹੁੰਦਾ ਗਾ, ਆਰਟਿਸਟ ਖੁਦ ਵਧੀਆ ਹੋਵੇ ਤਾਂ ਉਹਨੂੰ ਸਾਰੀ ਜਗ੍ਹਾ ਤੇ ਵਧੀਆ ਪਰਸਨ ਮਿਲਦਾ।
ਹਾਂਜੀ ਸਰ। ਹਾਂਜੀ,
ਬੰਦਾ ਖੁਦ ਵਧੀਆ ਹੋਣਾ ਚਾਹੀਦਾ। ਕਿਉਂ ਮੈਮ,
ਸਹੀ ਹੈ।
ਸਹੀ ਗੱਲ ਆ ਸਰ।
ਸਹੀ ਕਿਹਾ ਨਹੀਂ?
ਹਾਂਜੀ,
ਜਿਹੜਾ ਇਨਸਾਨ ਖੁਦ ਆਪ ਵਧੀਆ ਮਿਲਣਸਾਰ ਹੈ, ਹਰ ਕਿਸੇ ਨਾਲ ਵਧੀਆ ਵਰਤਦਾ, ਵਧੀਆ ਮਿਲਦਾ, ਤਾਂ ਬਸ
ਬਾਕੀ ਕਰੈਕਟਰ ਦੀ ਗੱਲਾਂ ਵੀ ਹਨਾ ਵੀ।
ਜੇ ਆਪਾਂ ਵਧੀਆ ਤਾਂ ਸਾਰੇ ਵਧੀਆ ਨੇ।
ਸਾਰੇ ਵਧੀਆ। ਇਹ ਇਕੱਲੇ ਆਪਣੇ ਕਰੈਕਟਰਾਂ ਤੇ ਨਹੀਂ, ਆਮ
ਹਾਂ,
ਹਾਂਜੀ,
ਆਮ ਲੋਕਾਂ ਦੀ ਵੀ ਭਲਾਈ ਹੁੰਦੀ ਹੈ ਇਹ ਗੱਲ।
ਬੜੀ ਬੜੀ ਬੜੀ
ਹੁਣ ਮੈਨੂੰ ਲੋਕ ਵੀ ਕਹਿਣਗੇ ਵੀ ਇਹ ਇਦਾਂ ਕਰੈਕਟਰ ਕਰਦੀ ਆ, ਨੱਥੋ ਇਦਾਂ ਕਰਦੀ ਆ, ਪਰ ਮੈਨੂੰ ਵਧੀਆ ਲੱਗਦਾ ਨੈਗੇਟਿਵ ਰੋਲ ਕਰ, ਕਿਉਂਕਿ ਮੈਨੂੰ ਨੈਗੇਟਿਵ ਵਧੀਆ ਲੱਗਦਾ ਹਜੇ।
ਤੁਸੀਂ ਜਿਵੇਂ ਅਗਲੇ ਹਾਂ, ਨੱਥੋ ਦਾ ਕਰੈਕਟਰ ਅਲੱਗ ਹੈ, ਵੀਰਪਾਲ ਅਲੱਗ ਹੈ।
ਹਾਂਜੀ।
ਇਸ ਕਰਕੇ ਹੁਣ ਇੱਧਰ ਦਿਖਾਓ ਸਾਡਾ ਘਰ। ਹਾਂ, ਖੜ ਜਾ, ਹੁਣ ਤੂੰ ਕੀ ਕਰਨ ਆਇਆ ਅੰਦਰ?
ਇੱਕ ਮਿੰਟ,
ਤੈਨੂੰ ਬਾਹਰ ਕੱਢ ਫਿਰ ਕੇ ਖੜਾਇਆ ਸੀ।
ਗੱਲ ਤਾਂ ਉਹੀ ਆ ਫਿਰ।
ਉਹ ਇਧਰੋਂ ਐ ਦਿਖਾਊਗਾ ਨਾ ਬਾਈ।
ਓ ਯਾਰ
ਹਾਈ ਤਾਂ ਤਾਈ ਤਾਂ ਕਹਦੀ ਵੀ ਤੂੰ ਬਾਹਰ ਖੜ।
ਐਡਾ ਦਿਮਾਗ ਮਾੜੇ ਤੂੰ ਬਾਹਰ ਕੱਢੇ ਜਾ ਕੇ ਫੇਰ ਅੰਦਰ ਆ ਜਾ।
ਬਾਹਰ ਖੜਾ ਕਰ ਬਾਈ।
ਇਹ ਬਣਾਓ ਵਲੌਗ ਆਪਣੇ।
ਬੋਲੀ ਨਾ।
ਲਾਲ ਵਾਲੀ ਹੈ ਨਾ,
ਸਟਾਰਟ।
ਮੈਂ ਫੇਰ ਵੀ ਰੋਕਿਆ ਸੀ।
ਕਿੱਲੀ ਲਾਤੀ ਮੇਖਾਂ ਵਾਲੀ।
ਇਸ਼ਾਰੇ ਕੋ ਸਮਝਤਾ ਨਹੀਂ ਹਲੇ।
ਕੈਮਰਾ ਸਟਾਰਟ ਹੈ, ਵੱਡਾ ਕੈਮਰਾ ਅੰਦਰ ਦੇ।
ਆਪਾਂ ਮਸ਼ੀਨ 'ਚ ਪਾਉਣੀਆਂ ਪੈਣਗੀਆਂ।
ਕੋਈ ਗੱਲ ਨਹੀਂ, ਪਾਓ ਪਾਓ ਸੁੱਟਣਾ ਕੋਈ ਚੱਕਰ ਨਹੀਂ।
ਹੋਰ ਆਪਾਂ ਮਸ਼ੀਨ 'ਚ ਪਾਉਣੀਆਂ।
ਕੱਪੜਾ ਦਾ ਗੁਰਦੁਆਰਾ।
ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ ਮਾਤਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਅੱਜ ਮੈਡਮ ਅਸੀਂ ਸਾਡੇ ਡਿਸਕਸ ਕਰ ਉੱਥੇ ਬੈਠਾਂਗੇ।
ਦੱਸਦੇ ਹਾਂ।
ਹਾਂ,
ਸੀਨ ਆਪਾਂ 5 ਤੋਂ 7 ਮਿੰਟ ਦਾ ਕਰਨਾ।
ਪਹੁੰਚ ਗਏ ਲੋਕੇਸ਼ਨ ਤੇ।
ਆ ਮੈਮ ਆਓ,
ਮੈਂ ਆ ਸੋਫੇ ਦੋਨੇ ਉਧਰ ਲਾ ਦੋ ਨਾਲ, ਦੋਨੇ ਸੋਫੇ ਇੱਥੇ ਲਾਓ ਬਰਾਬਰ।
ਆ ਸੋ ਇੱਧਰ ਨੂੰ ਕਰ ਲਓ, ਆ ਸੋ ਇੱਧਰ ਨੂੰ ਕਰ ਲਓ।
ਪੱਖਾ ਚੱਲਦਾ ਜੀ।
ਆ ਮੰਜਾ ਚੱਕ ਕਿੱਟ ਮੈਂ ਜਾਲ ਕਹਿੰਦਾ ਰੱਖਤੀ ਮੈਡਮ ਕਿੱਟ।
ਇਹ ਵਾਲਾ ਪੱਖਾ ਆਪਾਂ ਰਹਿਣ ਦੇ, ਆਵਾਜ਼ ਆਊਗੀ, ਆਵਾਜ਼ ਆਊਗੀ, ਆਵਾਜ਼ ਆਊਗੀ। ਅੱਗੇ ਉੱਥੇ ਮੈਂ ਹੱਥ ਧੋਣ
ਚੱਲ ਗਏ ਬਾਈ।
ਹਾਂ, ਸੀਨ ਹੋ ਗਿਆ ਵੀ ਕੰਪਲੀਟ ਸਾਰੇ, ਜਿੰਨਾ ਕੰਮ ਕਿਹਾ ਸੀ ਮੈਨੂੰ ਉਹਨਾਂ ਸਾਰਾ ਕੰਮ ਕਰਤਾ।
ਲੱਗ ਰਿਆ ਤੇ ਆਈ ਪਲੇਟ, ਇਹਦੇ 'ਚ ਥੋੜਾ ਜਿਹਾ ਪਾਣੀ ਪਾ ਲਓ, ਬਸ ਬਸ।
ਹੁਣ ਰਹਿ ਗਿਆ ਕੰਮ ਇਹ ਲੱਡੂ ਦਾ, ਗਗਨ ਦਾ ਤੇ ਉਹ ਮੈਡਮਾਂ ਫਿਰਦੀਆਂ, ਉਹਦਾ ਦਿਖਾਓ ਇਹਨਾਂ ਦਾ। ਹੁਣ ਇਹਨਾਂ ਵਿੱਚ ਆਪਸ ਚ ਕੁੱਤੀ ਚਿੱਕਾ ਪਊਗਾ ਹੁਣ ਤੁਹਾਡਾ, ਗੁੱਤ ਗੁੱਤੀ ਹੋਣਾ।
ਤੁਸੀਂ ਇੱਥੋਂ ਕਮਰੇ 'ਚੋਂ ਨਿਕਲੋਗੇ, ਕਮਰੇ 'ਚੋਂ ਨਿਕਲ ਕੇ ਜਾ ਕੇ ਇੱਥੇ ਮੈਂ ਤੁਸੀਂ ਕੰਮ ਕਰੀ ਜਾਂਦੇ ਹੋ, ਠੀਕ ਹੈ? ਆ ਲੈ ਭਾਂਡੇ ਧੋ ਦੇ, ਠੀਕ ਹੈ? ਆਹ ਦੇਖ ਮੈਡਮ, ਆਹ ਚੀਜ਼ ਹੈ, ਉਹ ਜਿਵੇਂ ਤੁਸੀਂ ਸਾਰੀ ਗੱਲ ਬਾਤ ਕਹੀ ਹੈ, ਠੀਕ ਹੈ? ਇਹਦੇ ਇੱਧਰ ਰੱਖ ਦਿਓ ਪਾਣੀ ਪੂਣੀ ਸਾਰਾ ਕੁਝ, ਜਿਵੇਂ ਵੀ ਆਦਾ ਭਾਂਡਾ ਗਲਾਸ ਚੱਕ ਲਓ, ਜਿਹੜੀ ਜਿਹੜੀ ਗੱਲਾਂ ਕਹੀਆਂ ਸਾਰਿਆਂ ਨੂੰ ਦੱਸ ਦਿਓ, ਠੀਕ ਹੈ?
ਇਹ ਦੇਖੋ, ਐ ਹੁੰਦੀ ਹੈ ਡਾਇਰੈਕਸ਼ਨ, ਨਿੱਕੀ ਨਿੱਕੀ ਗੱਲ ਸਮਝਾ ਰਿਹਾ ਆਰਟਿਸਟਾਂ ਨੂੰ ਨਾ। ਤੁਸੀਂ ਦੇਖ ਕੇ ਮਾੜੀ ਜਿਹੀ ਗੱਲ ਤੋਂ ਐ ਕਹਿ ਦਿੰਦੇ ਵੀ ਪਤਾ ਨਹੀਂ ਸ਼ਾਇਦ ਉਹੀ ਬੋਲੀ ਜਾਂਦੇ, ਪਰ ਨਹੀਂ, ਇੱਧਰ ਦੇਖੋ ਕਿੰਨਾ ਮੱਥਾ ਵੱਜਦਾ।
ਤੇ ਚਾਹ ਬਣਾ ਦੇ ਘਰੇ ਮੈਨੂੰ ਮੈਡਮ, ਠੀਕ ਹੈ? ਤੇ ਆਪਦਾ ਕੰਮ ਜਿਹੜਾ ਤੁਸੀਂ ਚਾਹ ਪਾਣੀ ਰੋਟੀ ਪਾਣੀ ਸਾਰਾ ਕੁਝ ਕਰੋ, ਮੈਂ ਆਪੇ ਬਣਾ ਕੇ ਦੇ ਕਰੂੰਗੀ। ਰਸੋਈ ਦੇ ਵਿੱਚ ਪੈਰ ਨਾ ਧਰੀ। ਮੈਂ ਕੀ ਗੱਲ ਹੈ, ਮੈਨੂੰ ਕਿਹਾ ਰਸੋਈ 'ਚ ਪੈਰ ਧਰਨ।
ਅੱਛਾ, ਇੱਥੋਂ ਜਦੋਂ ਆਓਗੇ ਨਾ ਤੁਸੀਂ, ਇੱਕ ਮਿੰਟ ਪਰੇ ਚੱਲ, ਪਰੇ ਚੱਲ, ਪਿੱਛੇ ਕਰ, ਪਿੱਛੇ ਖੜ। ਇੱਕ ਤਾਂ ਤੁਸੀਂ ਗੇਮ ਨੇ ਉਹ ਕਰਨ ਲੱਗ ਜਾਣਾ ਇੱਥੇ ਨਹੀਂ। ਫਰਿੱਜ ਨੂੰ ਕਾਸ ਹੱਥ ਲਾਈ ਜਾਂਦੀ, ਫਰਿੱਜ ਨੂੰ ਕਾਸ ਹੱਥ ਲਾਈ ਜਾਂਦੀ। ਤੈਨੂੰ ਕਹਿੰਦਾ ਕੀ ਚੀਜ਼ ਚਾਹੀਦੀ ਤੈਨੂੰ ਦੱਸ। ਉਹ ਪਾਣੀ ਪੀਣੀ, ਠੰਡਾ ਪਾਣੀ ਲਿਆ ਦੇ, ਚਾਹ ਲਿਆ ਦੇ, ਜਾ ਜਾ ਕੇ ਬਹਿ ਜਾ, ਠੀਕ ਹੈ ਨਾ? ਆਏ।
ਭੱਜ ਭੱਜ ਕੇ ਪੈਣਾ।
ਹਾਂ, ਚੱਲੀਏ ਬਿੱਲੀ, ਆਇਆ।
ਪਹਿਲਾਂ ਜਨਾਨੀ ਨੂੰ ਭਾਂਡੇ ਸੈਂਟ
ਚਲੋ ਜੀ।
ਅੱਛਾ ਮੈਮ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਓਕੇ ਮੈਮ, ਓਕੇ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਚੰਗਾ ਪੁੱਤਰ ਜੀ। ਜਾਣਾ ਮੈਂ? ਹਾਂ, ਮੈਂ ਚੱਲਿਆ, ਮੈਂ ਤਿਆਰੀ ਕਰਨੀ ਜਲੰਧਰ ਜਾਣ ਦੀ। ਆ ਚੱਲਿਆ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਓ ਵੀਰਾ।
ਕਿੱਥੇ ਲੱਗਿਆ
ਮੈਂ ਬਸ ਇੱਕ ਸੁਪਨਾ।
ਫੋਟੋ ਕਰ ਦੇ ਨਾ, ਮੈਂ ਖਿੱਚਦਾ ਨਾਲ ਜਾ।
ਖਿੱਚੋ ਖਿੱਚੋ ਫੋਟੋ ਖਿੱਚੋ।
ਆਇਆ ਮੈਡਮ, ਇੱਕ ਨਵੀਂ ਫੈਮਿਲੀ ਦੋਨੇ ਨੇ, ਤੁਸੀਂ ਖੜੋ ਇੱਧਰ ਇਕੱਠੇ ਹੋ ਕੇ। ਚਲ ਐ ਕਰੋ, ਵਿਚਾਲੇ ਤੁਸੀਂ ਆਓ। ਸਿਰ ਤੇ ਚੁੰਨੀ ਬੰਦੀ ਹੁੰਦੀ ਹੈ।
ਤੇ ਬਲੌਗ ਹੈ, ਅਸੀਂ ਝਾਕੀ ਇੱਧਰਲੇ ਕੈਮਰੇ ਕਨੀ ਜਾਂਦੇ
ਨਾ ਪਾਓ, ਇੱਧਰ ਦਾ ਬਲੌਗ ਆ,
ਇੱਧਰ ਇੱਧਰ ਦੇਖੋ ਤੁਸੀਂ, ਇੱਧਰਲੇ ਚ।
ਹਾਂ।
ਧੁੱਪੇ ਖੜ ਕੇ ਬਲੌਗ ਲੈ ਕੇ
ਕੋਈ ਨਾ ਬਈ, ਤਾਂ ਪਰਨਾ ਰੱਖਿਆ ਸਿਰ ਤੇ।
ਝਾਕੀ ਬਲੌਗ ਨਹੀਂ ਜਾਂਦੇ ਅਸੀਂ। ਖਿੱਚਦੇ ਕਿ ਦੂਜੂ
ਉਧਰ ਦੇਖੋ। ਹਾਂ,
ਦੂਜੂ।
ਇੱਕ ਮਿੰਟ ਇਹਨਾਂ ਰੁਕੀ ਤੇ ਚਲੋ
ਚਲ ਆਉਂਦੇ ਵੀ ਅਸੀਂ ਕੈਮਰੇ 'ਚ।
ਪੂਰੇ ਆ ਗਏ।
ਹੂੰ।
ਚਲੋ,
ਓਕੇ ਜੀ,
ਓਕੇ ਜੀ,
ਮੇਰੇ ਤਾਂ ਬਣੀ ਦੀ
ਬਾਈ ਦੇ ਨਾਲ ਨਾਲ fan.
thank you ਜੀ।
thank you sir.
Okay, thank you ਜੀ, welcome. ਚੰਗਾ, ਤੁਸੀਂ ਪਾਉਣੀ ਆ, ਚੱਲੇ ਆ ਜਾ ਮਿੱਤਰੋ।
ਚੱਲ ਚੰਗਾ ਬਾਈ। ਠੀਕ ਆ ਭਰਾ।
ਲਓ ਬਈ, ਹੁਣ ਅਸੀਂ ਜਾਂਦੇ ਪਏ ਆ ਘਰੇ ਤੇ ਸੀਨ ਹੋ ਗਿਆ ਪੂਰਾ, ਸੀਨ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਉਹ ਵਾਲੀ ਗੱਲ ਆਖਦੀ ਹੈ ਜੀ। ਠੀਕ ਆ, ਜ਼ਮਾਨਾ ਪੁਰਾਣਾ ਤਾਂ ਜ਼ਮਾਨਾ ਦੇਖਣਾ।
ਫੋਨ ਆਈ ਜਾਂਦਾ।
ਹੁਣ ਤਾਂ ਬਈ ਜਿੱਥੇ ਲੋਕ ਇਕੱਠੇ ਕੰਮ ਕਰਦੇ ਦੋ ਪਰਿਵਾਰ।
ਪੱਗ ਬੰਨ ਭਰਾ।
ਅੰਦਰ ਲੱਗਦੀ ਸੱਚੀ ਗੱਲ। ਸੋਹਣਾ ਲੱਗਦੀ ਹੈ।
ਤੁਸੀਂ ਇਹਨਾਂ ਸਾਰਿਆਂ ਨੂੰ ਜਾਣਦੇ ਹੋਵੋਗੇ। ਆ ਬਾਈ ਨੂੰ।
ਸੀਨ ਕਰ ਰਹੇ ਹਾਂ ਹੁਣ ਅਸੀਂ ਬਾਰਿਸ਼ ਵਾਲੀ।
ਕਿਹੜੀ ਚੀਜ਼ ਦਾ ਜੀ?
ਆਪਣੀ ਸੀਰੀਜ਼।
ਬਾਈ ਸੀਨ ਕਰ ਲੈ ਬਾਈ।
ਓਹ ਕੱਟ ਕਰੋ।
ਕੀ ਹਾਲ ਆ ਦੋਸਤੋ, ਮੈਂ ਤੁਹਾਡਾ Billa mehraj pendu Matt vlog ਤੋਂ। ਆਹ ਤੁਹਾਨੂੰ ਮਿਲਾਉਂਦੇ ਆ ਨਵੇਂ ਨਵੇਂ ਕਲਾਕਾਰਾਂ ਦਾ। ਆ ਮੈਡਮ ਨੂੰ ਤੁਸੀਂ ਜਾਣਦੇ ਹੋਵੋਗੇ, ਇਹਨਾਂ ਦਾ ਇੰਟਰੋਡਕਸ਼ਨ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ, ਠੀਕ ਹੋ? ਤੇ ਕੀ ਹੈ ਨਾਮ ਚੈਨਲ ਦਾ?
Kikker singh ਵੀ, Kikker singh ਬਲੌਗ।
ਅੱਛਾ, ਮਾਮਾ ਜੀ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਸਾਰੇ ਠੀਕ ਹੋ? ਤੇ ਬਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਪਿਆਰ ਦਿਆ ਕਰੋ, ਸ਼ੇਅਰ ਕਰਿਆ ਕਰੋ। ਇੱਕ ਮਿੰਟ ਬੋਲਣਾ ਹੁਣ, ਇੱਕ ਮਿੰਟ ਕੀ ਬੋਲਾਂ?
ਕੁਛ ਵੀ।
ਕੁਛ ਵੀ, ਚਲ ਐ ਬੋਲੀ।
ਇੱਕ ਮਿੰਟ ਬੋਲਣਾ, ਐਂ ਕਿਹਾ ਵੀ ਇੱਕ ਮਿੰਟ ਬੋਲ।
ਅੱਛਾ, ਇੱਕ ਮਿੰਟ ਬੋਲਣਾ, ਚਲੋ।
ਇੱਕ ਮਿੰਟ ਹੋ ਗਿਆ ਬਾਈ।
ਹਾਂਜੀ।
ਇੱਕ ਮਿੰਟ ਹੋ ਗਿਆ ਬਸ।
ਹਾਂਜੀ।
ਠੀਕ ਆ। ਹੁਣ ਤੁਸੀਂ ਕੁਛ ਹੋਰ 2 ਮਿੰਟ 3 ਮਿੰਟ।
ਮੈਂ ਪਹਿਲਾਂ ਕੋਈ ਨਾ ਕੋਈ ਨਾ ਕਰ ਹੈ ਜਿਹੜੀ ਮੈਂ ਪਰਲੇ ਪਾਸੇ ਖੜੀ ਕੈਮਰੇ ਬੈਕ ਕੈਮਰਾ, ਮੈਂ ਤੈਨੂੰ ਉਹਦੇ ਵਿੱਚ ਦੀ ਦੇਖਿਆ, ਫਿਰ ਮੈਂ ਆਖਿਆ, ਮੈਂ ਕਿਹਾ ਇੱਧਰ ਦੀ ਵੀ ਜਾ ਕੇ ਦੇਖਾਂ, ਫਿਰ ਜਿਵੇਂ ਮੈਂ ਦੀ ਨਹੀਂ ਵੀ ਮੈਂ ਵੀ ਉਵੇਂ ਦੀ ਨਹੀਂ ਆ, ਕੈਮਰਾਮੈਨ ਮੈਂ ਵੀ ਉਵੇਂ ਦੀ ਨਹੀਂ।
2 ਮਿੰਟ। ਗਰਮੀ ਬਹੁਤ ਜ਼ਿਆਦਾ ਹੈ।
ਉਵੇਂ ਦੀ ਨਹੀਂ, ਉਵੇਂ ਦੀ ਨਹੀਂ।
ਹੁਣ ਤੂੰ ਮੈਨੂੰ ਦੇਖ ਕੇ ਆ ਵੀ ਮੈਂ ਦੀ ਨਹੀਂ ਉਵੇਂ।
ਹਾਂਜੀ, ਤੁਸੀਂ ਵੀ ਉਵੇਂ ਦਿਖ ਰਹੇ ਹੋ।
ਆ ਫਿਰ ਆਪਾਂ ਹੁਣ ਦੋਨੇ ਦਿਸਾਂਗੇ, ਆ ਜਾ।
ਹੁਣ ਤੁਸੀਂ ਦੋਨੇ ਦੀਨੇ ਹੋ।
ਆ ਦੇਖ, ਆ ਮੈਂ ਤੇ ਚਿੜੀ ਆ ਭਾਈ।
ਚਿੜੀ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ।
ਇਹ ਮੇਰੀ ਚਿੜੀ ਆ। ਹੈਲੋ।
ਹਨਾ ਮਾਸੀ?
ਹਾਂ, ਬਾਬੇ।
ਚਿੜੀ ਥੋੜੀ।
ਹਾਂਜੀ।
ਚਲੋ ਨਾ ਚਿੜੀ ਹੈ ਕਿਉਂ ਚਿੜੀ ਕਹੀ ਜਾਂਦੇ ਆ?
ਨਹੀਂ, ਨਾ ਰੱਖ ਸਾਡਾ ਚਿੜੀ।
ਠੀਕ ਆ।
ਮੇਰਾ ਨਾਂ ਹੀ ਆ ਬਾਈ ਚਿੜੀ।
ਠੀਕ ਆ, ਅੱਜ ਪਤਾ ਲੱਗਿਆ, ਪਹਿਲਾਂ ਵੀਡੀਓ 'ਚ ਹੀ ਦੇਖਿਆ ਸੀਗਾ, ਉਹ ਤੂੰ ਉਤਰ ਗਿਆ।
ਨਾ ਪਤਾ ਲੱਗਿਆ ਜਾਂ ਫਿਰ ਵੀ ਮੈਨੂੰ ਦੇਖਿਆ ਐਂ ਕਹੋ।
ਦੇਖਿਆ ਜੀ, ਦੇਖਿਆ ਵੀ, ਨਾ ਵੀ ਪਤਾ ਲੱਗਾ ਜੀ।
ਚਲੋ ਵਧੀਆ ਗੱਲ ਹੈ। ਓਕੇ।
ਲਓ ਬਈ, ਆਪਣੇ ਇੱਧਰ ਲੋਕੇਸ਼ਨ ਤੇ ਹੋਈ ਜਾਂਦਾ ਰੰਗ, ਕੱਲ ਰਹਿ ਗਿਆ ਸੀ ਦਿਖਾਉਣਾ। ਆ ਹੋ ਗਿਆ ਇੱਧਰੋਂ ਰੰਗ ਸਾਰਾ, ਇੱਧਰ ਚੱਲੀ ਜਾਂਦਾ ਕੰਮ ਰੰਗ ਦਾ। ਇੱਧਰ ਸ਼ੂਟ ਦੀ ਤਿਆਰੀ ਚੱਲੀ ਜਾਂਦੀ ਆ।
ਕਿਹੜਾ ਕਿਹੜਾ ਨੂੰ ਉਹਦੇ ਗੱਲ ਤੇ ਆ ਇੱਥੇ ਤੋਂ ਸ਼ੁਰੂਆਤ ਸੀਨ ਪੂਰੇ ਕਰ ਦਈਏ।
ਜਿਹੜਾ ਉਹ ਪਾ ਲਿਆ।
ਨਹੀਂ ਨਹੀਂ ਯਾਰ, ਕਿਰਾਏ ਵੀ ਕਰਾ ਲਾਂਗੇ ਯਾਰ, ਉਸ ਤਰ੍ਹਾਂ ਤਾਂ ਨਹੀਂ। ਤੂੰ ਪੁੱਛੇਗਾ ਕਰੇਗਾ, ਟਾਈਮ ਲੱਗਦਾ ਬਾਅਦ 'ਚ ਯਾਰ, ਭੈਣ ਚੋਦ ਹੋਵੇ ਕੰਮ ਨਹੀਂ।
ਪਤਾ ਨਹੀਂ ਕੱਲ ਤਾਂ ਨਾ ਜੀ ਜਿਹਾ ਘਬਰਾਈ ਜਾਂਦਾ ਤੇ ਅੱਜ ਸਵੇਰ ਦਾ ਜੀ ਕੱਚਾ ਕੱਚਾ ਜਿਹਾ ਹੋਈ ਜਾਂਦਾ।
ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਸੁਣ ਲਈ ਪ੍ਰਮਾਤਮਾ ਨੇ ਮੇਰੀ। ਹੁਣ ਰੱਬ ਤੈਨੂੰ ਪੁੱਤ ਦੇਵੇ, ਘਬਰਾਉਣ ਵਾਲੀ ਗੱਲ ਨਹੀਂ, ਖੁਸ਼ੀ ਦੀ ਗੱਲ ਹੈ ਪੁੱਤ।
ਉੱਤੋਂ ਲੈਂਜ ਪਾਇਆ ਹੋਇਆ।
ਚਿੱਠੀਆਂ ਪਾਉਂਦੇ ਆ ਇਹ ਚੋਂ।
ਚਲੋ ਆ ਜਾਓ। ਆ ਤੁਸੀਂ ਆਹ ਮਾਈਕਾਂ ਲਾਓ ਵੀ ਇੱਥੇ ਨਾ ਇਹਨੇ ਸਾਧਨਾਂ ਦੀ ਆਵਾਜ਼ ਆਉਂਦੀ ਆ, ਠੀਕ ਹੈ? ਤੁਸੀਂ ਇਸ ਤੇ ਲਾ ਲਿਓ।
ਮੈਗਨੀਫਾਈ ਗਲਾਸ ਪਾਇਆ ਹੁੰਦਾ ਇਹ 'ਚ।
ਹਰਪ੍ਰੀਤ ਉਧਰ ਜਾ ਕੇ ਲਾ ਦੇ।
ਵਿਰਾਟ ਬਾਈ ਦੇ ਪੱਗ ਬੰਨ ਰਹੇ ਆ। ਪਹਿਲਾਂ ਮੈਂ ਮੇਰੀ ਡਿਊਟੀ ਸੀ ਪੱਗ ਬੰਨ੍ਹਣ ਦੀ।
ਇੱਧਰ ਬਾਈ ਨਾਲ ਮਿਲਾਓ ਪਹਿਲਾਂ, ਇਹ ਫਸਟ ਟਾਈਮ ਆਏ ਨਾ ਅੱਜ, ਇਸ ਕਰਕੇ ਇਹਨਾਂ ਦੀ ਇੰਟਰੋਡਕਸ਼ਨ ਕਰਵਾਓ। ਕੀ ਨਾਮ ਹੈ ਤੁਹਾਡੇ ਵੀ? ਅਨਿਲ ਸਿੰਘ। ਅਨਿਲ ਸਿੰਘ ਇਹਨਾਂ ਦਾ ਨਾਮ ਹੈ ਜੀ। ਇਹ ਇੱਧਰ ਆਓ ਜੀ। ਮੇਰੇ ਸਾਲਾ ਸਾਹਿਬ, ਗਾਲ ਨਹੀਂ ਕੱਢੀ, ਮੈਂ ਰਿਸ਼ਤਾ ਦੱਸਿਆ, ਠੀਕ ਹੈ ਨਾ? ਤੇ ਜਸਵਿੰਦਰ ਲਵਜ਼ ਬਹੁਤ ਘੈਂਟ ਆਰਟਿਸਟ ਹੈ, ਬਹੁਤ ਸੋਹਣੀ ਸੋਹਣੀ ਫਿਲਮਾਂ ਕਰਦਾ ਬਾਈ।
ਉਹ ਮੇਰਾ ਸਾਲਾ।
ਸਤਿ ਸ਼੍ਰੀ ਅਕਾਲ
ਤੇ ਇਹ ਇਹਨਾਂ ਦੇ ਨਾਲ ਆਏ ਨੇ ਅੱਜ, ਇਹਨਾਂ ਦਾ ਫਸਟ ਡੇ ਹੈ। ਬਾਕੀ ਕੀ ਕਰੈਕਟਰ ਬਣਦਾ, ਕਿੱਦਾਂ ਆ, ਉਹ ਤੁਸੀਂ ਜਦੋਂ Muklawa ਦੇਖੋਗੇ ਫਿਰ ਤੁਹਾਨੂੰ ਪਤਾ ਲੱਗੇਗਾ, ਹੈਨਾ?
ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਕੁਝ ਕਹਿਣਾ ਚਾਹੋ ਕਹਿ ਸਕਦੇ ਹੋ।
ਬਸ ਮੈਂ ਇਹੀ ਕਹਾਂਗਾ ਕਿ ਤੁਹਾਡੀ ਮੈਂ ਇਹੀ ਸਿਫਤ ਕਰਾਂਗਾ ਕਿ ਵਧੀਆ ਸਾਰੇ ਆਰਟਿਸਟਾਂ ਨੂੰ ਵਧੀਆ ਮਿਲਦੇ ਨੇ ਔਰ ਸਾਰੇ ਆਪਣੇ ਆਪਣੇ ਕੰਮ 'ਚ ਵਧੀਆ ਬਿਜ਼ੀ ਨੇ, ਵਧੀਆ ਕਰੈਕਟਰ ਦਿੱਤੇ ਹੋਏ ਨੇ ਤੇ ਬੜਾ ਵਧੀਆ ਸ਼ੂਟ ਚੱਲਦਾ ਸਾਰਾ ਦਿਨ ਔਰ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਂਦੀ।
ਮੇਰੀ ਸਿਫਤ ਦੇ ਵਿੱਚ।
ਅੱਜ ਆਹ ਮੁੰਡਾ ਮੇਰੇ ਨਾਲ ਪਹਿਲੀ ਵਾਰੀ ਆਇਆ, ਤੋ ਸੋ ਇਹਦਾ ਵੀ ਅੱਗੇ ਕਰੈਕਟਰ ਕੱਢਾਂਗੇ ਕੋਈ ਭਾਜੀ ਉਹਨਾਂ ਨੇ।
ਹਾਂ, ਸਾਰੇ, ਇਕੱਲਾ ਮੈਂ ਨਹੀਂ, ਸਾਰੇ ਹੀ ਆਪਦੇ ਆਪਦੇ ਕਿਰਦਾਰ ਨੂੰ ਲੈ ਕੇ ਬਹੁਤ ਕੌਨਸ਼ੀਅਸ ਹੁੰਦੇ ਨੇ। ਉਧਰ ਦੇਖੋ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ, ਉਧਰ ਉਹ ਕੁੜੀਆਂ ਬੈਠੀਆਂ ਨੇ, ਉਹ ਆਪਣੇ ਆਪ ਨੂੰ ਤਿਆਰ ਕਰ ਰਹੀਆਂ ਨੇ। ਪਰਲੀ ਸਾਈਡ ਤੋਂ ਜਾ ਕੇ ਦਿਖਾ ਇੱਧਰ ਤੱਕ ਹੋਰ ਪਰਾਂ ਪਰਲੇ ਪਾਸੇ ਗੇਟ ਤੋਂ ਜਾ ਕੇ।
ਜੇ ਤੂੰ ਆਹ ਨਾ ਵਿੱਚ ਮੇਰੇ ਨਾਲ ਮੈਂ ਆਈ ਕਹਿੰਦੀ ਆ।
ਇੱਧਰ ਬਾਈ ਜੀ ਵੀ ਕੁਝ ਕਹਿਣਾ ਚਾਹਣਗੇ।
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ।
ਅੱਜ ਤਾਂ ਗਏ, ਅੱਜ ਤਾਂ
ਨਾ ਨਾ, ਅੱਜ ਕੁਛ ਨਹੀਂ ਕਹਿਣਾ।
ਵਰਦੀ ਲਹਾਤੀ ਹੈ। ਇੱਧਰ ਤਿਆਰੀਆਂ ਚੱਲ ਰਹੀਆਂ ਜੀ ਸ਼ੂਟ ਦੀਆਂ।
ਨਾਲ ਨਾਲ ਸਾਰੇ ਹਾਂ ਠੀਕ ਆ, ਓਕੇ।
ਇਹਨੂੰ ਕਰਾਉਣਾ ਭੈਣ ਜੀ। ਹਾਂ, ਚੁੰਨੀ ਮੇਰੇ ਕੋਲ ਸਾਡੇ ਨਾਲ ਵੀ ਵਿੱਡੀਆਂ ਹੋ ਰਹੀਆਂ ਨੇ।
ਹਾਂਜੀ, ਆਹ ਕਰੈਕਟਰ ਨੂੰ ਤੁਸੀਂ ਜਾਣਦੇ ਹੋ। ਆਪਣਾ ਕੀ ਕਰੈਕਟਰ ਸੀਗਾ, ਕੀ ਸੀਗਾ ਜੀ?
ਇਹ ਹੈ ਸਨੀ ਚੋਲੇ ਵੱਢ।
ਹੂੰ।
ਹਾਂ।
ਕੀ ਵਾਲੇ ਵੱਢ ਸਨੀ ਪਰਨਾ ਬੰਨੀ ਯਾਰ ਅੱਜ, ਹਨਾ?
ਬੰਦਾ ਯਾਰ।
ਸੋਹਣਾ ਜਿਹਾ ਪਰਨਾ ਬੰਨ ਲਿਆ।
ਤੇ ਪੱਗ ਤਾਂ ਵਧੀਆ ਬੰਨ੍ਹਦਾ ਬਾਈ।
ਹਾਂ, ਹੱਥ ਸਾਫ ਆ ਮੁੰਡੇ ਦਾ। ਅੱਜ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਬਾਈ ਨੂੰ ਪਹਿਲਾਂ ਸ਼ਗਨ ਦਿੰਦਾ ਪੱਗ ਬੰਨ੍ਹਣ ਵਾਲਾ। ਚੱਲ ਕੋਈ ਨਹੀਂ, ਫਿਰ ਧਾਰ
ਬਲੈਂਕ ਚੈੱਕ ਦੇ ਦਿੰਦੇ ਆ ਜਿੱਦੇ ਆ ਕੇ ਉਹ ਕਰ ਕਰ ਕਰਾ।
ਬਲੈਂਕ ਚੈੱਕ ਦੇ ਦਾਂਗੇ, ਉਹ ਕਿੱਡੀ ਗੱਲ ਆ।
ਹੂੰ
ਚੈੱਕ ਤਾਂ ਦੇ ਹੀ ਸਕਦੇ ਆਪਾਂ, ਉਹ 'ਚ ਕਿਹੜਾ ਉਹ ਲੱਗਦਾ, ਪਰ ਲਾਈ ਨਾ ਚੈੱਕ ਬੈਂਕ 'ਚ ਬੈਂਕ 'ਚ ਨਾ ਲਾਈ, ਉਹ ਤਾਂ ਕੁਝ ਨਹੀਂ ਮਿਲਦਾ।
ਹੂੰ, ਸਹੀ ਹੈ। ਬੈਂਕ 'ਚ ਨਾ ਲਾਈ। ਹੂੰ। ਹੋ ਗਏ ਸਾਰੇ ਤਿਆਰ ਆ ਜੀ। ਹਾਂਜੀ,
ਹੈਲੋ, ਕੀ ਕਹਿੰਦੀ ਚਾਹ?
ਚਾਹ ਬਣੀ ਜਾਂਦੀ ਜੀ, ਬਸ ਉਬਲੀ ਜਾਂਦੀ ਆ। ਕਿੰਨਾ ਟਾਈਮ ਹੋ ਗਿਆ?
8:45 46 ਮਿੰਟਾਂ ਦੀ ਧਰੀ ਵੀ ਆ ਜੀ। ਟਾਈਮ ਹੋ ਗਿਆ ਹੁਣ 10 ਵੱਜ ਗਏ ਹੋਣਗੇ ਜੀ, 10:15 ਹੋ ਗਏ।
10:15 ਹੋ ਗਏ।
ਹਜੇ ਚਾਹ ਨਹੀਂ ਬਣੀ, ਬਾਈ ਨੂੰ ਚਾਹ ਨਹੀਂ ਪਹੁੰਚੀ ਹਜੇ। ਆ ਚਾਹ ਦਿਓ ਜੀ, ਚਾਹ ਦਿਓ ਬਾਈ ਨੂੰ। ਪਾਣੀ ਹੈ ਜੀ, ਹਜੇ ਵੀ ਨਹੀਂ ਆਈ ਚਾਹ ਜੀ। 8 ਵਜੇ ਦੇ ਉਡੀਕੀ ਜਾਂਦੇ ਆ ਚਾਹ ਜੀ।
ਅੰਦਰ ਕੱਪੜੇ ਚੇਂਜ ਕਰ ਦੇਵੇ।
ਕਿੱਦਾਂ ਚੱਲਿਆ ਬਈ ਥਾਲ ਰੋਟੀ ਲੈ ਕੇ?
ਮੈਂ ਰੋਟੀ ਉਹ ਕਰਤੀ ਹੈ ਨਾ, ਅੱਡ ਕਰਤੀ।
ਅੱਡ ਕਰਤੀ।
ਆਹ ਦੇਖ ਲਓ ਜੀ, Kikker singh ਨੇ ਕਰਾਇਆ ਸੀ ਵਿਆਹ, ਠੀਕ ਹੈ। ਹੁਣ ਉਹ ਤੀਵੀਂ ਭੱਜ ਗਈ, ਹੁਣ ਆਪ ਰੋਟੀਆਂ ਪਕਾ ਕੇ ਆਪ ਖਾਂਦਾ ਹੈ। ਲੈ ਲੈ ਤੀਵੀਂ ਦੇ ਨਜ਼ਾਰੇ, ਇਹਨੂੰ ਪੁੱਛ।
ਭਜਾਈ ਹੈ, ਭਜਾਈ ਹੈ, ਉਂਗਲਾਂ ਲਾ ਲਾ ਕੇ ਭਜਾਈ ਹੈ ਇੱਧਰ।
ਹਾਂ, ਫਿਰ ਆਈ ਉਂਗਲਾਂ ਲੱਗਦੀਆਂ ਸਾਡੀਆਂ ਤਾਂ, ਪਤਾ ਤੈਨੂੰ।
ਉਂਗਲਾਂ ਉਂਗਲਾਂ ਵੀ ਤੁਸੀਂ ਲਾਈਆਂ ਹੋਣਗੀਆਂ ਜੀ।
ਹਾਂ।
ਲੈ ਨਵੀਨ।
ਨਹੀਂ ਪੁੱਤ।